ਹੂੰ ਸਮਝ ਨਹੀਂ ਆਉਂਦੀ ਇੱਕ ਤਾਂ ਇਹਨਾਂ ਦੀ ਹੋਕੇ ਦੀ। ਬੰਦ ਕਰ ਦਿਓ ਬਾਈ ਲਾਈਟਾਂ। ਬਈ ਲਾਈਟਾਂ ਲੂਟਾਂ ਬੰਦ ਕਰ ਦਿਓ। ਮੈਂ ਤਾਂ ਆਪ ਪਸ਼ੂਆਂ ਦੇ ਮੇਰੇ ਜਗਦੇ ਹੁੰਦੇ ਸੀ ਬੱਲਬ, ਮੈਂ ਉਹਨਾਂ ਤੋਂ ਬੱਲਬ ਹੀ ਲਾਹ ਤੇ, ਉਹ ਸੁੱਚ ਖਰਾਬ ਸੀ। ਡਿਪਟੀ ਇਹਨਾਂ ਦੇ ਮੁਲਾਜ਼ਮਾਂ ਵੱਲੋਂ ਹੁਕਮ ਆ। ਹਾਂ ਹਾਂ ਹਾਂ, ਦੱਸਿਆ ਜਾਂਦਾ ਹੈ। ਹੂੰ। ਅੰਦਰਲੀਆਂ ਬਾਹਰਲੀਆਂ ਆਪਦੀਆਂ ਭਾਈ ਲਾਈਟਾਂ ਬੰਦ ਕਰਕੇ ਪਾਓ। ਕੱਲੀ ਜੇ ਛੱਡਣੀ ਆ ਤਾਂ ਬੈੱਡਰੂਮ ਵਾਲੀ ਉਹ ਛੱਡ ਲਓ, ਜੇ ਨੀਂਦ ਨਹੀਂ ਆਉਂਦੀ, ਉਹ ਵੀ ਜ਼ੀਰੋ ਵਾਲਾ ਬੱਲਬ ਲਾ ਕੇ। ਹੂੰ। ਜੇ ਉਹਦੇ ਬਈ ਲਾਈਟਾਂ ਹੀ ਜਗਾ ਕੇ ਰੱਖੋਗੇ, ਨਹੀਂ ਬੰਦ ਕਰਨੀਆਂ, ਤੇ ਫਿਰ ਲਾਈਟ ਤੜਕੇ ਆਇਆ ਕਰੂਗੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਮੈਸੇਜ ਆ ਜਿਹੜਾ ਉਹ ਭਰਾ ਬਣਿਆ, ਕੋਈ ਚੌੜ ਨਹੀਂ ਗਾ, ਤੇ ਜਿੱਥੋਂ ਤੱਕ ਆਪਣੇ ਸੱਜਣ ਬੇਲੀ ਬੈਠੇ ਸਾਰਿਆਂ ਤਾਈਂ ਪਹੁੰਚਾ ਦਿਓ। ਤੇ ਕੋਈ ਚੌੜ ਨਹੀਂ ਯਾਰ, ਮੇਰੇ ਤਾਂ ਦੋ ਦਿਨ ਹੋ ਗਏ ਉੱਥੇ ਬੱਲਬ ਤਿੰਨ ਜਗਦੇ ਹੁੰਦੇ ਸੀਗੇ ਤੇ ਇੱਕ ਉਹ ਸੋਲਰ ਜਗੀ ਜਾਂਦੀ ਸਾਹਮਣੇ ਪੱਪੇ ਸੇਠ ਦੀ ਦੁਕਾਨ ਦੇ ਨਾਲ ਆਹ ਸੀ। ਇਹਦੀ ਵੀ ਮੈਂ ਤਾਰ ਕੱਟ ਕੇ ਆਉਣਾ ਜਾ ਕੇ ਭੈਣ ਚੋ, ਹਨਾ। ਤੇ ਰਾਤ ਦਸ ਵਜੇ ਜੰਗ ਸ਼ੇਰ ਨੇ ਉਹ ਲਾਈਟਾਂ ਜਿਹੜੀਆਂ ਮੋੜ ਵਾਲੀਆਂ ਸੀ ਬੰਦ ਕਰੀਆਂ, ਉਸ ਤੋਂ ਬਾਅਦ ਕੋਈ ਲਾਈਟਾਂ ਫੇਰ ਚਲਾ ਗਿਆ ਜਾਣ ਕੇ ਸ਼ਰਾਰਤ ਨਾਲ, ਹਨਾ। ਤੇ ਐਂ ਨਾ ਕਰਿਆ ਕਰੋ ਯਾਰ, ਲਾਈਟਾਂ ਲੂਟਾਂ ਹੁਣ ਬੰਦ ਹੀ ਰੱਖੋ, ਇਹ ਕੋਈ ਚੌੜ ਨਹੀਂ ਗਾ। ਅੱਜ ਕੱਲ੍ਹ ਉਹ ਡਿਜੀਟਲ ਇਹ ਜੰਗਾਂ। ਤੇ ਚਲੋ ਘੱਟੋ ਘੱਟ ਵੀ ਪੰਦਰਾਂ ਸੌ ਦੋ ਹਜ਼ਾਰ ਅਟੈਕ ਹੋ ਗਿਆ ਭਾਰਤ 'ਤੇ, ਤੇ ਹਜੇ ਤਾਈਂ ਇੱਕ ਵੀ ਡਰੋਨ ਤੇ ਇੱਕ ਵੀ ਮਿਜ਼ਾਈਲ ਉਹ ਭਾਰਤ 'ਚ ਆ ਜ਼ਮੀਨ ਨੂੰ ਛੂਹ ਨਹੀਂ ਸਕੀ, ਤਾਂ ਹੀ ਹਵਾ 'ਚ ਹੀ ਮਾਰ ਲਈਆਂ ਇਹਨਾਂ ਨੇ। ਇਹ ਬਹੁਤ ਤਕੜੀ ਗੱਲ ਆ ਤੇ ਇਹਦਾ ਦੁਨੀਆ 'ਤੇ ਬਹੁਤ ਵੱਡਾ ਅਸਰ ਪੈਣਾ, ਭਾਰਤ ਦਾ ਬੱਲੇ ਬੱਲੇ ਹੋ ਜਾਣੀ ਆ। ਤੇ ਪਰ ਗੱਲ ਇਹ ਆ ਵੀ ਆਪਾਂ ਵੀ ਸਾਵਧਾਨੀ ਰੱਖੀਏ, ਹੈ ਨਾ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਤੇ ਇੰਨੀਆਂ ਕਿਤੇ ਮਜਾਇਲਾਂ ਇਹ ਇੰਨੀਆਂ ਮੰਨ ਲਾ ਡਿਟੈਕਟ ਨਾ ਹੁੰਦੀਆਂ ਤੇ ਨਾ ਇੰਨੇ ਮੰਨ ਲਾ ਸਕਸੈਸਫੁਲ ਮਾਰੀਆਂ ਜਾਂਦੀਆਂ, ਤੇ ਕਿੰਨੇ ਭੈਣ ਚੋ ਟੱਟੀਆਂ ਲੱਗ ਜਾਣੀਆਂ ਲੋਕਾਂ ਨੂੰ। ਇਹ ਪੰਜਾਬ ਹੀ ਆ ਜਿਹੜਾ ਖੜ੍ਹ ਜਾਂਦਾ, ਪੰਜਾਬ ਹਰਿਆਣਾ ਜਾਂ ਜੰਮੂ ਵਾਲਿਆਂ ਨੇ ਵੇਖਿਆ ਹੰਢਾਇਆ, ਜਾਂ ਰਾਜਸਥਾਨ ਵਾਲੇ ਗੁਜਰਾਤ ਵਾਲੇ ਖੜ੍ਹ ਜਾਂਦੇ ਆ। ਇਹ ਦਿੱਲੀ ਦੁੱਲੀ ਵਾਲਿਆਂ ਦਾ ਪਤੂਲਾਂ ਗਿੱਲੀਆਂ ਹੋ ਜਾਣੀਆਂ ਸੀਗੀਆਂ ਹੁਣ ਤਾਈਂ। ਇਹ ਮੇਰੇ ਹਿਸਾਬ ਨਾਲ ਜਿਹੜੀਆਂ ਬਠਿੰਡੇ ਜਿਹੜੀਆਂ ਜਿਹੜੀਆਂ ਡਰੰਮਾਂ ਜਿਹੜੀਆਂ ਜਿਹੜੀਆਂ ਡੇਗੀਆਂ ਨਾ ਇਹਨਾਂ ਨੇ ਵੀਹ ਵੀਹ ਫੁੱਟੀਆਂ, ਉਹ ਚੱਲੀਆਂ ਦਿੱਲੀ ਨੂੰ ਸੀ ਗਾਂਹ ਨੂੰ।
ਨਹੀਂ ਨਹੀਂ, ਮੈਂ ਮੋਦੀ ਨੂੰ ਬਹੁਤ ਗਾਲਾਂ ਕੱਢਦਾ ਹੁੰਦਾ ਸੀ ਬਾਈ ਸੱਚੀ, ਪਰ ਆਪਾਂ ਹੁਣ ਫੈਨ ਆ ਮੋਦੀ ਦੇ, ਇੰਡੀਅਨ ਆਰਮੀ ਦੇ, ਡਿਫੈਂਸ ਸਿਸਟਮ ਦੇ, ਹੈ ਨਾ, ਸਾਰੇ ਕਾਸੇ ਦੇ। ਸਿਰਾ ਲਾਤਾ ਜਮਾਂ ਯਾਰ, ਕੋਈ ਚੱਕਰ ਹੀ ਨਹੀਂ। ਆਪਦਾ ਐਂ ਸੋਈਦਾ, ਮੈਂ ਇੱਕ ਵਜੇ ਉੱਠ ਖੜ੍ਹਦਾ ਅਤੇ ਇੱਕ ਵਜੇ ਮੈਂ ਕਈ ਵਾਰੀ ਧਮਾਕੇ ਵੀ ਸੁਣੇ ਆ, ਅਤੇ ਨਾਲ ਦੀ ਨਾਲ ਜਿੱਦਣ ਮੈਂ ਧਮਾਕੇ ਸੁਣੇ ਆ ਤਿੰਨ ਵਜੇ, ਨਾਲ ਦੀ ਨਾਲ ਫੇਸਬੁੱਕ 'ਤੇ ਪੰਜਾਂ ਮਿੰਟਾਂ ਬਾਅਦ ਆ ਗਿਆ ਵੀ ਅੰਮ੍ਰਿਤਸਰ 'ਚ ਧਮਾਕੇ ਸੁਣੇ ਗਏ ਆ। ਮੈਂ ਕਈਆਂ ਭਰਾਵਾਂ ਨੂੰ ਦੱਸਿਆ ਵੀ ਅਤੇ ਮੇਰਾ ਕਹਿਣ ਧਮਾਕਾ ਨਾ ਸੁਣਿਆ। ਅਤੇ ਜਦੋਂ ਰਾਤ ਬਠਿੰਡੇ ਵਾਲੇ ਸੁਣੇ ਤਾਂ ਟੱਟੀਆਂ ਲੱਗ ਗਈਆਂ। ਮੈਨੂੰ ਆਂਹਦੇ ਤੜਕੇ ਤੜਕੇ ਹੀ ਤੂੰ ਆਂਹਦੇ ਬੱਲਬ ਲਾ ਦੇ, ਮਰਾਏਂਗਾ ਤੂੰ, ਸਾਰਾ ਪਿੰਡ ਉਡਾ ਦੇਣਗੇ, ਐਂ ਕਰ ਦੇਣਗੇ। ਜੋ ਮੈਂ ਹੁਣ ਟੱਟੀਆਂ ਲੱਗ ਗਈਆਂ, ਜੋ ਤੁਹਾਨੂੰ ਮੈਂ ਆਖੀ ਜਾਂਦਾ ਸੀ ਵੀ ਮੈਂ ਖੜਕਾ ਸੁਣਿਆ, ਪਟਾਕਾ, ਉਹ ਜੋ ਵੀ ਸੀਗਾ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮੈਂ ਨਹੀਂ ਲਾਉਂਦਾ, ਪਰ ਫਿਰ ਵੀ ਯਾਰ ਆਪਾਂ ਆਪਦੇ ਦੇਸ਼ ਦਾ ਸਾਥ ਨਹੀਂ ਛੱਡ ਸਕਦੇ, ਹੈ ਨਾ। ਕਈ ਭਰਾਵਾਂ ਨੇ ਮੈਨੂੰ ਕਮੈਂਟ ਕਰੇ ਸੀਗੇ ਵੀ ਤੂੰ ਬਾਰਡਰ 'ਤੇ ਜਾ ਵੜਾ, ਅਤੇ ਮੈਂ ਸਭ ਤੋਂ ਪਹਿਲਾਂ ਖੜ੍ਹਾ ਹੋਊਂਗਾ ਬਾਰਡਰ 'ਤੇ। ਅਤੇ ਜਿਹੜਾ ਜੇ ਮੈਂ ਬਾਰਡਰ 'ਤੇ ਜਾ ਵੜਿਆ, ਤੁਹਾਨੂੰ ਮੈਂ ਦੱਸਦਾ ਇੱਕ ਗੱਲ, ਇਹ ਦੋ ਪੰਜਾਬ ਆ ਨਾ, ਇੱਕ ਲਹਿੰਦਾ ਪੰਜਾਬ, ਇੱਕ ਚੜ੍ਹਦਾ ਪੰਜਾਬ। ਇਹਦੇ ਦੋ ਹੀ ਮੁੱਖ ਮੰਤਰੀ ਆਇਆ ਕਰਨਗੇ, ਇੱਕ ਚੜ੍ਹਦੇ ਪੰਜਾਬ ਦਾ ਭਗਵੰਤ ਮਾਨ ਅਤੇ ਲਹਿੰਦੇ ਪੰਜਾਬ ਦਾ ਇਮਰਾਨ ਖਾਨ। ਤੂੰ ਵੇਖੀ ਜਾ ਬਣਦਾ ਕੀ ਆ। ਇਹ ਭੈਣ ਚੋ ਸਲਵਾਰਾਂ ਵਾਲੇ ਥੋੜ੍ਹੀ ਆਪਣਾ ਮੁਕਾਬਲਾ ਕਰ ਜਾਣਗੇ। ਫੌਜੀਆਂ ਲੋਅਰ ਅਤੇ ਕਾਲੀਆਂ ਟੀ-ਸ਼ਰਟਾਂ ਜੱਟ ਦੀਆਂ ਤਾਂ ਲਈਆਂ ਪਈਆਂ ਬਈ, ਆਪਾਂ ਨਹੀਂ ਘਬਰਾਉਂਦੇ ਇਹੋ ਜਿਹੇ ਚੱਕਰ 'ਚ। ਉਹ ਭਈਏ ਹੁੰਦੇ ਜਿਹੜੇ ਸਟੇਸ਼ਨਾਂ 'ਤੇ ਚੜ੍ਹ ਕੇ ਜਾ ਕੇ। ਆਹ ਖੜ੍ਹਾ ਆਪਣਾ ਤਰਾਨਵੇਂ ਸਤਵੰਜਾ ਦਾ, ਐਂ ਜਾਊ ਗੂੰਜਦਾ ਬਾਰਡਰ ਨੂੰ। ਹਾਂ ਚੋ ਬੁਰਕੇ ਵਾਲੀ ਨੇ ਜੂਸ ਪੀਣਾ। ਹਾਂ ਜੋ ਉਹਦਾ ਉਹਦਾ ਪੀਤਾ ਹੁੰਦਾ ਪੰਜਾਬ 'ਚ ਮੁੱਦੇ ਹੋ ਕੇ ਸੋਚਦੇ, ਵਾਹ ਮੋਦੀ ਜੀ ਵਾਹ, ਕਿਆ ਬਾਤ ਹੈ, ਲਵ you ਯਾਰ, ਪਿਆਰ ਹੀ ਹੋ ਗਿਆ ਤੇਰੇ ਨਾਲ। ਮੇਰੀ ਤਾਂ ਰਾਤ ਡਾਊਨ ਵੀ ਟੁੱਟ ਗਈ ਭੈਣ ਚੋ ਮੰਜੇ ਦੀ।